Punjab81 News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਤਿਸ਼ ਜੋਲੀ। ਜੀ ਹਾਂ, ਗੱਲ ਕਰਾਂਗੇ, ਖਬਰ ਨਿਕਲ ਕੇ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਾਭਾ ਦੇ ਵਿੱਚ ਬੀਤੀ ਕੱਲ ਸੁਪਰ ਡਿਲਕਸ ਬੈਟਰੀ ਨਾਂ ਦੀ ਦੁਕਾਨ ਦੇ ਉੱਪਰ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਦੱਸ ਦਈਏ 5 ਲੱਖ ਦੇ ਕਰੀਬ ਹੈ ਜੋ ਬੈਟਰੀ ਉਹ ਚੋਰਾਂ ਵੱਲੋਂ ਚੋਰੀ ਕੀਤੇ ਗਏ ਨੇ। ਸੋ ਦੱਸ ਦਈਏ ਮੌਕੇ ਤੇ ਦੁਕਾਨਦਾਰ ਵੱਲੋਂ ਨਾਭਾ ਵਾਸੀਆਂ ਦੀ ਮਦਦ ਦੇ ਨਾਲ ਜੋ ਪਟਿਆਲਾ ਰੋਡ ਆ ਉਸ ਨੂੰ ਜਾਮ ਕੀਤਾ ਗਿਆ, ਧਰਨਾ ਲਗਾਇਆ ਗਿਆ। ਤਾਂ ਮੌਕੇ ਤੇ ਨਾਭਾ ਦੇ ਵਿਧਾਇਕ ਦੇਵ ਮਾਨ ਅਤੇ ਜੋ SHO ਕਤਵਾਲੀ ਨੇ ਉਹ ਮੌਕੇ ਤੇ ਪਹੁੰਚੇ ਨੇ। ਦਿੱਤਾ ਗਿਆ ਹੈ ਦੁਕਾਨਦਾਰਾਂ ਨੂੰ ਕਿ ਦੋਸ਼ੀਆਂ ਨੂੰ ਜਲਦੀ ਫੜ ਲਿਆ ਜਾਵੇਗਾ ਤੇ ਬਣਦੀ ਕਾਰਵਾਈ ਹੈ ਜੋ ਕੀਤੀ ਜਾਵੇਗੀ।
ਕੀ ਨਾਮ ਹੈ?
ਮੇਰਾ ਨਾਮ ਪ੍ਰਵੀਨ ਕੁਮਾਰ ਹੈਗਾ। ਮੇਰੀ ਦੁਕਾਨ ਦਾ ਨਾਮ Super Deluxe Battery Service, Patiala Road, Nabha ਹੈਗਾ ਤੇ ਰਾਤ ਨੂੰ ਤਕਰੀਬਨ 2:30 ਵਜੇ ਦੇ ਕਰੀਬ ਚੋਰੀ ਹੋਈ ਹੈ, ਜੋ ਕਿ ਟੈਲੀਫੋਨ ਕਰਕੇ ਮੈਨੂੰ ਬੁਲਾਇਆ ਗਿਆ ਹੈ। ਤੇ ਮੈਂ ਉਸ ਤੋਂ ਬਾਅਦ ਆ ਕੇ ਦੇਖਿਆ ਤਾਂ ਸਾਡੇ
ਕਿਹਨੇ ਕਿਹਨੇ ਫੋਨ ਕੀਤਾ ਤੁਹਾਨੂੰ?
ਮੇਰੀ ਦੁਕਾਨ ਤੇ ਮੁੰਡਾ ਜਿਹੜਾ ਕੰਮ ਕਰਦਾ ਹੈ ਤੇ ਉਹਨੂੰ ਜਦ ਮੇਰਾ ਮੋਬਾਈਲ ਬੰਦ ਹੁੰਦਾ ਹੈਗਾ ਤੇ ਜਿਹੜੇ ਬੰਦੇ ਆਏ ਸੀਗੇ ਉਹ ਰੋਡ ਤੇ ਘੁੰਮਣ ਵਾਲੇ, ਉਹਨਾਂ ਨੇ ਟੈਲੀਫੋਨ ਕੀਤਾ ਮੁੰਡੇ ਨੂੰ, ਦੱਸਿਆ ਵੀ ਨਾ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਤੇ ਫਿਰ ਮੁੰਡੇ ਨੇ ਮੈਨੂੰ ਕੀਤਾ, ਮੈਂ ਨਾਲ ਦੀ ਦੁਕਾਨ ਤੇ ਆਇਆ।
ਕਿੰਨੀ ਕੁ ਸਮਾਨ ਚੋਰੀ, ਕਿੰਨਾ ਕੁ ਸਮਾਨ ਚੋਰੀ ਹੋਇਆ?
ਹਾਂਜੀ। ਸਮਾਨ ਤੇ ਤਕਰੀਬਨ 35-40 ਬੈਟਰੀਆਂ ਚੋਰੀ ਹੋਈਆਂ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦਾ ਹੈਗਾ ਕਿ ਜਿਹੜੇ ਬੰਦੇ ਨੇ ਚੋਰੀ ਕੀਤੀ ਉਹਨਾਂ ਨੂੰ ਫੜਿਆ ਜਾਵੇ ਤੇ ਮੌਕੇ ਤੇ ਜੋ ਵੀ ਉਹਨਾਂ ਦੀ ਸਜ਼ਾ ਉਹਨੂੰ ਦਿੱਤੀ ਜਾਵੇ ਤੇ ਸਾਡਾ ਜਿਹੜਾ ਮਾਲ ਹੈ ਸਾਨੂੰ ਵਾਪਸ ਦਿੱਤਾ ਜਾਵੇ।
ਆਲ ਓਵਰ ਕੀ ਹਾਲਾਤ ਨੇ? ਹੋਰ ਵੀ ਚੋਰੀਆਂ ਹੁੰਦੀਆਂ ਨੇ?
ਬਹੁਤ ਹੀ ਆਪ ਹਾਲਾਤ ਜਿਹੜੇ ਬਹੁਤ ਮਾੜੇ ਹੈ।
ਠੀਕ ਹੈ, MLA ਸਾਹਿਬ ਆਏ ਨੇ?
ਹਾਂ, MLA ਸਾਹਿਬ ਆਏ, ਇਹਨਾਂ ਨੇ ਸਾਨੂੰ ਹੌਸਲਾ ਦਿੱਤਾ ਹੈ ਕਿ ਹਾਂ ਵੀ ਤੁਹਾਡੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਧੰਨਵਾਦ।
ਇੱਥੇ ਨਾ ਜੀ ਤਰਵੈਣੀ ਪੈਲਸ ਹੈ, ਨਾਭਾ ਪਟਿਆਲਾ ਰੋਡ ਜਿਹੜੀ ਹੈ, ਜਦੋਂ ਆਪਾਂ ਵਾਰਡ ਨੰਬਰ 3 ਪੈ ਜਾਂਦਾ ਜੀ, ਮੇਰਾ ਘਰ ਵੀ ਇੱਥੇ ਨਾਲ ਹੀ ਹੈ, ਥੋੜੀ ਦੂਰ ਹੈ। ਇੱਥੇ ਪਿਛਲੇ 2-3 ਦਿਨਾਂ ਤੋਂ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ ਜੀ। ਇੱਕ ਦਿਨ ਤਾਂ ਇੱਕ ਮੁੰਡਾ ਕੋਈ ਕੁੱਟਿਆ ਜੀ, ਉਹ ਆਪਸੀ ਰੰਜਿਸ਼ ਹੈ ਜਾਂ ਕੀ ਹੈ, ਉਹ ਦੁਕਾਨਦਾਰ ਜਿਹੜੇ ਨੇ ਜੀ, ਤੇ ਉਹਨਾਂ ਨੇ ਮੈਨੂੰ ਵੀਡੀਓ ਭੇਜੀ। ਤੇ ਇੱਕ ਸਾਡਾ ਭਰਾ ਆਹ ਨਾਈ ਦਾ ਕੰਮ ਕਰਦਾ ਜੀ, 6 ਮਹੀਨੇ ਪਹਿਲਾਂ ਕਹਿੰਦੇ ਇਹਨਾਂ ਦੇ ਕੈਂਚੀ ਕੁੰਚੇ ਲੈ ਗਿਆ ਕੋਈ ਚੱਕ ਕੇ, ਤੇ ਉਹ ਮੈਂ ਕਿਹਾ ਕਿ ਬਰੀਕੀ ਨਾਲ ਜਾਂਚ ਕਰੋ। ਸਭ ਤੋਂ ਵੱਡਾ ਜਿਹੜਾ ਇੱਕ ਆਹ ਬੈਟਰੀ ਦੀ ਦੁਕਾਨ ਆ ਪਿੱਛੇ, ਤਾਂ ਇਹਨਾਂ ਦੇ ਕੱਲ੍ਹ ਬੈਟਰੀਆਂ ਦੀ ਚੋਰੀ ਹੋਈ ਆ ਤੇ ਉਹ ਕੰਪਲੇਂਟ ਅੱਜ ਇਹਨਾਂ ਨੇ ਸਵੇਰੇ 9:30 ਵਜੇ ਲਿਖਾਈ ਆ। ਪਰ ਇਹ ਮੇਰੇ ਕੋਲੇ ਘਰੇ ਆਏ ਤਾਂ ਮੈਂ ਉਦੋਂ ਤਿਆਰ ਹੋ ਰਿਹਾ ਸੀ। ਮੈਂ ਕਿਹਾ ਜੀ ਮੈਂ ਜਿੱਥੇ ਦੁਕਾਨਾਂ ਨੇ ਉੱਥੇ ਖੁਦ ਆਉਣਾ ਆਪ ਚੱਲ ਕੇ। ਤੇ ਮੈਂ ਹੁਣ ਆ ਕੇ ਇਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ, ਪੁਲਿਸ ਪ੍ਰਸ਼ਾਸਨ ਬੁਲਾ ਲਿਆ, ਉਹਨਾਂ ਨੂੰ ਦੱਸਤਾ ਕਿ ਤਿੰਨ ਕੇਸ ਨੇ, ਤਿੰਨਾਂ ਦੀ ਜਿਹੜੀ ਹੈ ਬਹੁਤ ਬਰੀਕੀ ਨਾਲ ਤਫਤੀਸ਼ ਕਰਕੇ ਉਹਦਾ ਹੱਲ ਸਾਨੂੰ ਚਾਹੀਦਾ ਜੀ। ਤੇ ਜਿਹੜੇ ਚੋਰੀ ਕਰਨ ਵਾਲੇ ਨੇ ਜੀ, ਉਹ ਨਾਭੇ ਦੇ ਨੇ ਜੀ, ਉਹ ਕੋਈ ਪਟਿਆਲੇ ਤੋਂ ਆ, ਕੋਈ ਖੱਬੇ ਸੱਜੋਂ ਆਏ ਆਉਂਦੇ ਨੇ ਜੀ ਜਿਹੜੇ ਲੋਕ ਨੇ। ਪਰ ਅਸੀਂ ਉਹਨਾਂ ਦੀ ਹੌਲੀ ਹੌਲੀ ਪੈਰਵੀ ਕਰਕੇ ਤੇ ਉਹ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਆ ਉਹ ਕਰਵਾਵਾਂਗੇ।
ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕੀ ਪਲਾਨਿੰਗ ਕੋਈ ਬਣਾਈ ਹੈ?
ਇਹ ਕੇਬਲ ਚੱਕਦੇ ਨੇ, ਜਿਵੇਂ ਇਹਨਾਂ ਦੀ ਬੈਟਰੀ ਚੱਕੀ ਹੈ, ਕੋਈ ਕੇਬਲ ਚੱਕਦਾ ਜੀ, ਕੇਬਲ ਚੱਕ ਕੇ ਉਹ ਸਾੜ ਕੇ ਰਬੜ ਪਰ ਵੇਚ ਦਿੰਦੇ ਕੇਬਲ ਜੀ। ਤੇ ਇਹ ਕੋਈ ਨਾ ਕੋਈ, ਮੈਂ ਤਾਂ ਇਹਨਾਂ ਨੂੰ ਵੀ ਕਿਹਾ ਭਾਈ ਸਾਹਿਬ ਨੂੰ ਕਿ ਕੋਈ ਨਾ ਕੋਈ ਆਪਣਾ ਬੰਦਾ ਹੀ ਵਿੱਚ ਰਲਿਆ ਹੈ ਜੀ, ਤੇ ਜਿਹੜਾ ਭੇਜ ਦਿੰਦਾ ਸਾਰਾ, ਤੇ ਫਿਰ ਉਸ ਹਿਸਾਬ ਨਾਲ ਚੋਰੀ ਹੁੰਦੀ ਹੈ। ਤੇ ਇਹਦੀ ਇੱਕ ਵਾਰੀ ਬਰੀਕੀ ਨਾਲ ਜਾਂਚ ਪੜਤਾਲ ਹੋ ਗਈ, ਜਿਹੜਾ ਫੜਿਆ ਗਿਆ ਇਹਨਾਂ ਨੇ, ਕੋਈ ਸ਼ੱਕੀ ਬੰਦਾ ਇਹਨਾਂ ਦੀ ਨਜ਼ਰ 'ਚ ਹੈਗੇ ਨੇ। ਭਾਈ ਸਾਹਿਬ, ਬੈਟਰੀ ਦੀ ਦੁਕਾਨ ਹੈ ਇਹਨਾਂ ਦੀ, ਆਹ ਭਾਈ ਸਾਹਿਬ ਇਹਨਾਂ ਦੀ ਬੈਟਰੀ ਦੀ ਦੁਕਾਨ ਹੈ ਜੀ। ਤੇ ਉਹ ਜਿਹੜੇ ਸ਼ੱਕੀ ਨੇ, ਅਸੀਂ ਹੁਣ ਬਾਈਕ ਉਹਨਾਂ ਤੇ ਕਾਰਵਾਈ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਤੱਥ ਕੱਢਣ ਦੀ ਕੋਸ਼ਿਸ਼ ਕਰਾਂਗੇ ਵੀ ਸੱਚਾਈ।
ਸ਼ਹਿਰ ਵਾਸੀਆਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਮੈਂ ਤਾਂ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਥੋੜੀ ਜਿਹੀ ਆਪ ਵੀ ਮੁਸਤੈਦੀ ਰੱਖੋ, ਕਿਉਂਕਿ ਪੰਜਾਬ ਪੁਲਿਸ ਕਹਿੰਦੀ ਜੀ ਪੰਜਾਬ ਪੁਲਿਸ ਆਉਂਦੀ ਨਹੀਂ। ਮੈਂ ਕਿਹਾ ਜੀ ਪੰਜਾਬ ਪੁਲਿਸ ਤਾਂ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ, ਉਦੋਂ ਭਰਤੀਆਂ ਸ਼ੁਰੂ ਹੋਈਆਂ ਨੇ ਪੰਜਾਬ ਪੁਲਿਸ 'ਚ। ਪਿਛਲੀਆਂ ਸਰਕਾਰਾਂ ਨੇ 15 ਸਾਲਾਂ 'ਚ ਕੋਈ ਭਰਤੀ ਹੀ ਨਹੀਂ ਕੀਤੀ ਪੰਜਾਬ ਪੁਲਿਸ ਦੇ ਵਿੱਚ, ਮੁਲਾਜ਼ਮ ਹੀ ਹੈ ਨਹੀਂ। ਇੱਥੇ 50 ਮੁਲਾਜ਼ਮ ਚਾਹੀਦੇ ਸਦਰ 'ਚ, ਕੋਤਵਾਲੀ 'ਚ ਮੁਲਾਜ਼ਮ ਨੇ ਜੀ 20, ਠੀਕ ਹੈ ਨਾ, ਮੁਲਾਜ਼ਮ ਹੀ ਪੂਰੇ ਹੋਏ ਨਹੀਂ। ਹੁਣ ਭਰਤੀਆਂ ਹੋਣ ਲੱਗੀਆਂ ਨੇ, ਨਵੇਂ ਬੱਚੇ ਆ, ਉਹਨਾਂ ਨੂੰ ਵੀ ਟ੍ਰੇਨ ਹੋਣ ਨੂੰ ਸਾਲ 2-2 ਸਾਲ ਲੱਗ ਜਾਂਦੇ ਨੇ ਜੀ। ਸੋ ਇਹ ਬੜਾ ਗੰਭੀਰ ਮਸਲਾ ਹੈਗਾ। ਆਪਾਂ ਸਾਰਾ ਜਿਵੇਂ ਨਸ਼ਾ ਜੀ, ਅਸੀਂ ਨਸ਼ਾ ਮੁਕਤੀ ਦੀ ਮੁਹਿੰਮ ਚਲਾ ਰਹੇ ਹਾਂ, ਤੇ ਕਹਿੰਦੇ ਹਾਂ ਵੀ ਤੁਸੀਂ ਨਾਲ ਰਹੋਗੇ ਤਾਂ ਕੰਮ ਹੋਣਾ ਜੀ। ਬਿਲਕੁਲ। ਸਰਕਾਰ ਕੋਸ਼ਿਸ਼ ਕਰ ਸਕਦੀ ਹੈ, ਪੁਲਿਸ ਕੋਸ਼ਿਸ਼ ਕਰ, ਪਰ ਤੁਸੀਂ ਜਦੋਂ ਚੌਕਸ ਹੋ ਗਏ, ਬਿਲਕੁਲ, ਫਿਰ ਸਮਝ ਲਓ ਫਿਰ ਕੰਮ ਹੋਣਾ ਸ਼ੁਰੂ ਹੋ ਗਿਆ। ਬਹੁਤ ਗਿਰਾਵਟ ਆ ਗਈ ਨਸ਼ੇ ਦੇ ਵਿੱਚ। ਤੇ ਚੋਰੀਆਂ ਵਾਲੇ ਜਦੋਂ ਫੜੇ ਗਏ ਦੋ ਚਾਰ, ਉਹ ਜੇਲ੍ਹ ਚਲੇ ਗਏ ਜੀ, ਤਾਂ ਉਹਨਾਂ ਨੂੰ ਅਕਲ ਆ ਜਾਣੀ, ਅੱਗੇ ਤੋਂ ਫਿਰ ਚੋਰੀ ਵੀ ਕੰਮ ਬੰਦ ਹੋ ਜਾਣਾ ਜੀ।
ਇਹ ਸਾਰਾ ਇਸ ਤਰ੍ਹਾਂ ਜੀ, ਇਹ ਰਾਤ ਕੋਈ ਦੇਰ ਰਾਤ 2-3 ਵਜੇ ਚੋਰੀ ਹੋਈ ਆ। ਬੈਟਰੀਆਂ ਦੀ ਦੁਕਾਨ ਆ, ਤੁਸੀਂ ਦੇਖ ਰਹੇ ਹੋ ਸੁਪਰ ਡੀਲਕਸ ਬੈਟਰੀ ਸਰਵਿਸ ਸਾਹਮਣੇ ਆ। ਇਹਨਾਂ ਦੇ ਚੋਰੀ ਹੋਈ, ਇਹਨਾਂ ਨੇ ਕੰਪਲੇਂਟ ਕੀਤੀ ਆ ਜੀ ਕੋਤਵਾਲੀ ਨਾਭੇ ਜੀ 9:30 ਵਜੇ। ਉਹਦੀ ਪੜਤਾਲ ਕਰਨ ਵਾਸਤੇ, ਮੌਕਾ ਦੇਖਣ ਵਾਸਤੇ ਇੱਥੇ ਆਏ ਆ ਜੀ ਹੁਣ ਅਸੀਂ। ਤੇ ਬਾਕੀ ਵੀ ਦੇਖਦੇ ਆ ਵੀ ਤਫਤੀਸ਼ ਦੌਰਾਨ ਕੀ ਕੀ ਸਾਹਮਣੇ ਆਉਂਦੀ ਆ, ਕਿਸੇ ਦੇ ਸ਼ੱਕ ਜ਼ਾਹਰ ਕਰਦੇ ਨੇ ਜਾਂ ਕੋਈ ਜੋ ਵੀ ਹੈ, ਉਹ ਜੋ ਵੀ ਚੀਜ਼ ਸਾਹਮਣੇ ਆਊਗੀ ਸਾਰਾ।
ਸ਼ਹਿਰ ਵਾਸੀਆਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋ ਜਿਹੜੀਆਂ ਚੋਰੀਆਂ ਨੂੰ ਰੋਕਣ ਦੇ ਲਈ?
ਚੋਰੀਆਂ ਸਰ ਦੇਖੋ ਬਾਹਰਲੇ ਪਾਸੇ ਆ, ਜਿਵੇਂ ਹੁਣ ਅੰਦਰ ਚੌਕੀਦਾਰ ਰੱਖੇ ਹੋਏ ਨੇ ਜੀ ਬਾਜ਼ਾਰਾਂ ਦੇ ਵਿੱਚ। ਬਾਜ਼ਾਰ ਦੇ ਵਿੱਚ ਮਤਲਬ ਕੋਈ ਚੋਰੀ ਦਾ ਇਹ ਜਿਹੜੇ ਬਾਹਰਲੇ ਪਾਸੇ ਨੇਗੇ, ਬਾਹਰ ਨਾਭੇ ਦੇ ਬਾਹਰ ਬਾਹਰ, ਇੱਧਰ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ। ਉਹਦਾ ਕਾਰਨ ਆ ਵੀ ਨਾ ਤਾਂ ਕੋਈ ਚੌਕੀਦਾਰ ਆ ਜੀ, ਤੇ ਗਸ਼ਤ ਵੀ ਨਿਕਲਦੀ ਆ, ਗਸ਼ਤ ਜਾਂਦੇ ਆ ਅਸੀਂ ਰਾਤ ਨੂੰ ਜੀ। ਹੁਣ ਇਹ ਬਾਹਰਲੇ ਪਾਸੇ ਬਹੁਤ ਔਖਾ ਸਰ, ਇਸ ਕਰਕੇ ਵੀ ਬਾਹਰਲਾ ਪਾਸਾ ਆ ਜਾਂਦਾ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਪੁਰਾਣੀ ਘਰ ਦਾ ਸਾਹਮਣੇ।
ਸਹਿਯੋਗ ਦੇਣ ਸ਼ਹਿਰ ਵਾਸੀ?
ਹਾਂਜੀ ਹਾਂ, ਬਿਲਕੁਲ ਸਹਿਯੋਗ ਦੇਣਾ ਚਾਹੀਦਾ ਸ਼ਹਿਰ ਵਾਸੀਆਂ ਨੂੰ ਜੀ।
ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਹਾਂਜੀ।
ਕੀ ਵਿਸ਼ਵਾਸ ਦਿਵਾਉਂਦੇ ਹੋ?
ਅਸੀਂ ਤਾਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਡੇ ਨਾਲ ਰਲ ਕੇ ਚੱਲਣ ਜੀ, ਤੇ ਅਸੀਂ ਇਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਵੀ ਕਿ ਕਰਦੇ ਨੇ, ਚੌਕੀਦਾਰ ਰੱਖਣ, ਗਸ਼ਤ ਵਧਾ ਰਹੇ ਹਾਂ ਜੀ, ਸਾਰਾ ਕੁਝ ਅਸੀਂ ਕਰ ਰਹੇ ਹਾਂ।